ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਨੂੰ ਮਤਲਬ ਇਹ ਇਨਸਾਫ ਦਿੱਤਾ ਜਾਵੇ ਵੀ ਕੋਈ ਸਾਨੂੰ ਪਤਾ ਤੇ ਲੱਗੇ ਵੀ ਆਪਾਂ ਕਦੋਂ ਪੱਕੇ ਹੋਵਾਂਗੇ।
ਫਤਿਹਗੜ੍ਹ ਚੂੜੀਆਂ ਵਿਖੇ ਲੇਬਰ ਯੂਨੀਅਨ ਨੇ ਮੰਗਾਂ ਨੂੰ ਲੈ ਕੇ ਕੀਤਾ ਰੋਸ ਮੁਜ਼ਾਹਰਾ, ਪੰਜਾਬ ਸਰਕਾਰ ਵਿਰੁੱਧ ਕੀਤੀ ਜ਼ਬਰਦਸਤ ਨਾਅਰੇਬਾਜ਼ੀ, ਕੱਚੇ ਪੱਲੇਦਾਰਾਂ ਨੂੰ ਪੱਕਿਆ ਕਰਨ ਦੀ ਕੀਤੀ ਮੰਗ। ਲੇਬਰ ਯੂਨੀਅਨ ਦੀ ਮਹਿਕਮੇ ਨਾਲ ਚੱਲ ਰਹੀ ਹੈ ਗੱਲਬਾਤ, ਕਿਹਾ ਵੇਅਰ ਹਾਊਸ ਦੇ ਇੰਸਪੈਕਟਰ ਨੇ। ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਰੋਡ ਵਿਖੇ ਵੇਅਰ ਹਾਊਸ ਦੀ ਲੇਬਰ ਯੂਨੀਅਨ ਵੱਲੋਂ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਵੇਅਰ ਹਾਊਸ ਦੇ ਬਾਹਰ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਪੱਲੇਦਾਰਾਂ ਵੱਲੋਂ ਮੰਗ ਕੀਤੀ ਗਈ ਕਿ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ। ਇਸ ਸੰਬੰਧੀ ਯੂਨੀਅਨ ਦੇ ਵੱਖ-ਵੱਖ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹ ਕਈਆਂ ਸਾਲਾਂ ਤੋਂ ਕੱਚੇ ਤੌਰ ਤੇ ਹੀ ਵੇਅਰ ਹਾਊਸ 'ਚ ਕੰਮ ਕਰ ਰਹੇ ਹਨ। ਉਹਨਾਂ ਦੇ ਵੱਡੇ ਵਡੇਰੇ ਵੀ ਪੱਲੇਦਾਰੀ ਕਰਦਿਆਂ ਉਹ ਰੱਬ ਨੂੰ ਪਿਆਰੇ ਹੋ ਚੁੱਕੇ ਹਨ ਅਤੇ ਸਾਨੂੰ ਵੀ ਕਈ ਸਾਲ ਹੋ ਗਏ ਹਨ ਕੰਮ ਕਰਦਿਆਂ, ਪਰ ਸਰਕਾਰ ਉਹਨਾਂ ਨੂੰ ਪੱਕਿਆਂ ਨਹੀਂ ਕਰ ਰਹੀ। ਉਹਨਾਂ ਕਿਹਾ ਕਿ ਸਰਕਾਰ ਹਰ ਸੀਜ਼ਨ 'ਚ ਲਾਰੇ ਲੱਪੇ ਲਾ ਕੇ ਉਹਨਾਂ ਕੋਲੋਂ ਕੰਮ ਕਢਵਾ ਲੈਂਦੀ ਹੈ, ਪਰ ਉਹਨਾਂ ਨੂੰ ਪੱਕਿਆਂ ਨਹੀਂ ਕੀਤਾ ਜਾ ਰਿਹਾ। ਉਕਤ ਪੱਲੇਦਾਰਾਂ ਨੇ ਮੰਗ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਨੂੰ ਪੱਕਿਆਂ ਕਰੇ ਤਾਂ ਜੋ ਆਪਣੇ ਪਰਿਵਾਰ ਦੀ ਸਹੀ ਢੰਗ ਨਾਲ ਪਰਵਰਿਸ਼ ਕਰ ਸਕਣ। ਤੁਸੀਂ ਦੇਖ ਰਹੇ ਹੋ Epunjab tv. ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਵੇਅਰ ਹਾਊਸ ਗੋਦਾਮਾਂ ਦੇ ਬਾਹਰ, ਜਿੱਥੇ ਕਿ ਕੱਚੇ ਮੁਲਾਜ਼ਮਾਂ ਵੱਲੋਂ ਆਪਣੇ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਹੜਤਾਲ ਕੀਤੀ ਗਈ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਨੇ ਪੰਜਾਬ ਸਰਕਾਰ ਕੋਲੋਂ ਜ਼ੋਰਦਾਰ ਮੰਗ ਕੀਤੀ ਹੈ ਕਿ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ। ਉਹਨਾਂ ਨੇ ਇਹ ਵੀ ਰੋਸ ਦਾ ਪ੍ਰਗਟਾਵਾ ਕੀਤਾ ਕਿ ਹਰ ਸਾਲ ਉਹਨਾਂ ਕੋਲ ਕੰਮ ਕਰਵਾ ਲਿਆ ਜਾਂਦਾ, ਪਰ ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾਂਦਾ ਅਤੇ ਉਹਨਾਂ ਨੂੰ ਲਾਰਿਆਂ ਵਿੱਚ ਰੱਖਿਆ ਜਾਂਦਾ। ਉਹਨਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਦੀ ਮੰਗ ਪੂਰੀ ਨਹੀਂ ਹੁੰਦੀ, ਤਦ ਤੱਕ ਉਹ ਇੱਥੇ ਫਤਿਹਗੜ੍ਹ ਚੂੜੀਆਂ ਵੇਅਰ ਹਾਊਸ 'ਚ ਕੋਈ ਕਿਸੇ ਵੀ ਗੱਡੀ ਜਾਂ ਟਰਾਲੀ ਨੂੰ ਇੱਥੇ ਲੰਘਣ ਨਹੀਂ ਦੇਣਗੇ ਤੇ ਨਾ ਹੀ ਲੋਡਿੰਗ ਹੋਣ ਦੇਣਗੇ। ਤਦ ਤੱਕ ਉਹਨਾਂ ਦੀ ਹੜਤਾਲ ਅਤੇ ਪ੍ਰਦਰਸ਼ਨ ਜਾਰੀ ਰਹੇਗਾ। ਗੱਲਬਾਤ ਕਰਦੇ ਹਾਂ ਵੱਖ-ਵੱਖ ਯੂਨੀਅਨ ਦੇ ਆਗੂਆਂ ਅਤੇ ਇੰਸਪੈਕਟਰ ਵੇਅਰ ਹਾਊਸ ਨਾਲ। ਜਦੋਂ ਤੁਸੀਂ ਅੱਜ ਵੇਅਰ ਹਾਊਸ 'ਚ ਆਪਣਾ ਹੜਤਾਲ ਕੀਤੀ ਆ ਕੱਚੇ ਮੁਲਾਜ਼ਮਾਂ ਨੇ, ਕੀ ਇਹ ਮਸਲਾ ਕੀ ਸਾਰਾ ਤੁਹਾਡਾ?
ਹਾਂਜੀ, ਇਹ ਸਰ ਅਸੀਂ ਮਤਲਬ ਇੱਥੇ ਲੇਬਰ ਦਾ ਕੰਮ ਕਰਦੇ ਆ, ਮਤਲਬ ਪੰਜੀ ਸਾਲ ਤੇ ਮੈਨੂੰ ਹੋ ਗਏ ਆ। ਉਹ ਤੋਂ ਪਹਿਲਾਂ ਸਾਡੇ ਪਿਓ ਪੜਦਾਦੇ ਸਾਰੇ ਇੱਥੇ ਮਤਲਬ ਇਹੋ ਕੰਮ 'ਚ ਮਤਲਬ ਉਹਨਾਂ ਦੀ ਡੈਥ ਹੋ ਚੁੱਕੀ ਆ, ਪਰ ਸਾਨੂੰ ਹਰ ਵਾਰੀ ਲਾਰੇ ਲਾਏ ਜਾਂਦੇ ਆ ਵੀ ਤੁਹਾਨੂੰ ਪੱਕਿਆਂ ਕਰ ਦੇਵਾਂਗੇ, ਅੱਜ ਕਰ ਦਿੰਦੇ ਆ, ਕੱਲ੍ਹ ਕਰ ਦਿੰਦੇ ਆ। ਜਦੋਂ ਕਣਕ ਦਾ ਸੀਜ਼ਨ ਆ ਜਾਂਦਾ ਆ, ਸਾਨੂੰ ਕਰ ਦਿੰਦੇ ਆ ਗਾੜੀ ਵੀ ਚੁੱਕੋ ਬੋਰੀਆਂ, ਤੁਸੀਂ ਪੱਕੇ ਹੋ ਗਏ ਜੀ। ਤੇ ਉਹ ਸਾਡੇ ਕੋਲ ਪਹਿਲਾਂ ਤਾਂ ਕੋਈ ਪੰਜ ਸੌ ਹੀ, ਹੁਣ ਵਧਾਤਾ ਇਹਨਾਂ ਜੀ, ਇਹ ਪੰਦਰਾਂ ਸੌ ਕਰ ਦਿੱਤਾ ਆ ਤੇ ਹੁਣ ਨਵੀਂ ਆਵਾਜ਼ ਦੋ ਹਜ਼ਾਰ ਦੀ ਆ ਗਈ ਆ। ਤੇ ਅਸੀਂ ਤਾਂ ਮਤਲਬ ਇਹਨਾਂ ਦਾ ਮੁੜ ਝੁੜ ਕੇ ਇਹਨਾਂ ਦਾ ਹੀ ਪੂਰਾ ਕਰਾਂਗੇ। ਤੇ ਮੰਨ ਲਓ ਜੇ ਪ੍ਰਧਾਨ ਆ, ਉਹ ਵੀ ਦਿਨੋਂ ਦਿਨ ਵੱਧਦੇ ਜਾਂਦੇ ਆ, ਤੇ ਸਾਨੂੰ ਮਤਲਬ ਇਹ ਇਨਸਾਫ ਦਿੱਤਾ ਜਾਵੇ ਵੀ ਕੋਈ ਸਾਨੂੰ ਪਤਾ ਤੇ ਲੱਗੇ ਵੀ ਆਪਾਂ ਕਦੋਂ ਪੱਕੇ ਹੋਵਾਂਗੇ।
ਕੀ ਹੈ ਤੁਹਾਡੀ?
ਸਾਡੀ ਇਹੋ ਸਰ ਮੰਗ ਵੀ ਅਸੀਂ ਪੱਕਿਆਂ ਹੋਈਏ।
ਪੱਕੇ ਹੋਣੇ ਚਾਹੁੰਦੇ ਆ ਜੀ ਅਸੀਂ।
ਸਾਡੇ ਮਤਲਬ ਪਿਓ ਪੜਦਾਦੇ ਵੀ ਇੱਥੇ ਇਦਾਂ ਹੀ ਗੁਜ਼ਰ ਗਏ, ਪੂਰੇ ਹੋ ਗਏ ਆ, ਤੇ ਪੰਜੀ ਸਾਲ ਤੇ ਮੇਰੀ ਉਮਰ ਹੋ ਗਈ ਆ, ਤੇ ਆ ਤੁਹਾਡੇ ਮਗਰ ਵੇਖ ਲਓ ਅਜੇ ਕਿੰਨੇ ਇਕੱਠ ਸਾਰੇ ਚਵਾਰੇ ਮਤਲਬ ਇਸੇ ਤਰ੍ਹਾਂ ਹੀ ਬੇਰੁਜ਼ਗਾਰ, ਪੜ੍ਹੇ ਲਿਖੇ ਸਾਰੇ, ਮਤਲਬ ਮਿਹਨਤ ਦਾ ਕੰਮ ਕਰ ਰਹੇ ਆ ਤੇ ਨਾ ਕਿਤੇ ਹੋਰ ਕੰਮ ਹੀ ਅਸੀਂ ਕਰ ਸਕ- ਸਕਦੇ ਆ।
ਇੱਥੇ ਪੂਰੇ ਹੋ ਗਏ ਅਜੇ ਤੱਕ ਨਹੀਂ ਸਾਰੇ ਇੱਥੇ ਕੋਈ ਵੀ ਨੌਕਰੀ ਸਾਨੂੰ ਹੋਰ ਵੀ ਨਹੀਂ ਕੋਈ ਕੰਮ ਕਰਾਉਂਦੇ ਜੇ।
ਵੀ ਸਾਨੂੰ ਕਹਿੰਦੇ ਤੁਹਾਡੇ ਕਾਰਡ ਬਣੇ ਆ, ਤੁਸੀਂ ਮਤਲਬ ਘਰ ਵੀ ਕਿਹਾ ਜਾਂਦਾ ਵੀ ਤੁਸੀਂ ਹੁਣ ਹੀ ਪੱਕਿਆਂ ਹੋ ਗਏ ਜੇ, ਬਸ ਆ ਗਈ ਵਾਰੀ ਤੁਹਾਡੀ, ਹੁਣ ਤੁਸੀਂ ਪੱਕਿਆਂ ਜੇ। ਤੇ ਇਹੋ ਕਰਕੇ ਸਰ ਸਾਡੇ ਇਹੋ ਸਰ ਗੱਲਾਂ ਲੱਗੇ।
ਹਰ ਸਾਲ ਇਦਾਂ ਲਾਰੇ ਲਾਏ ਜਾਂਦੇ ਸਾਨੂੰ, ਹਰ ਸਾਲ ਹਰ ਸਾਲ ਲਾਰੇ ਲਾਏ ਜਾਂਦੇ ਨੂੰ ਜੀ।
ਤੁਹਾਨੂੰ ਲੇਬਰ ਦੇ ਕਿੰਨੇ ਪੈਸੇ ਪਰ ਤੋੜਾ ਮਿਲਦੇ ਆ?
ਉਹ ਵੀ ਸਰ ਸਾਡੇ ਨਾਲ ਬਹੁਤ ਇਨਸਾਫੀ ਹੋ ਰਹੀ ਆ। ਜਿੱਦਾਂ ਮੰਨ ਲਓ ਸਾਨੂੰ ਕਹਿ ਦਿੰਦੇ ਆ ਇੱਕ ਰੁਪਏ ਤੇ ਅੱਸੀ ਰੁਪਏ, ਅੱਗੇ ਉਹ ਢਾਈ ਰੁਪਏ ਆ ਰਹੇ ਆ।
ਅੱਗੋਂ ਢਾਈ ਰੁਪਈਏ ਆਉਂਦੇ ਆ ਤੇ
ਤੇ ਹੋਰ ਵੀ ਸਾਰੇ ਚ ਮਤਲਬ ਬਹੁਤ ਹੀ ਜ਼ਿਆਦਾ ਘੁਟਾਲਾ ਹੋ ਰਿਹਾ ਆ ਵੀ ਮਤਲਬ ਨਾ ਸਾਨੂੰ ਜੇ ਮੰਨ ਲਓ ਕਹਿ ਦਿੰਦੇ ਆ, ਪੂਰੇ ਪੈਸੇ ਕੋਈ ਨਹੀਂ ਦਿੱਤੇ ਜਾਂਦੇ।
ਇੱਕ ਰੁਪਈਆ ਡੇਢ ਰੁਪਈਆ ਪੂਰੇ ਪੈਸੇ ਨਹੀਂ ਮਿਲਦੇ ਸਾਨੂੰ।
ਨਹੀਂ, ਪੈਸੇ ਵਿੱਚੋਂ ਤੁਹਾਡੇ ਖਾਦੇ ਵੀ ਜਾਂਦੇ?
ਹਾਂਜੀ ਸਰ, ਬਹੁਤ ਇਹ ਸਾਰੇ ਮੰਨ ਲਓ
ਹਾਂਜੀ, ਖਾਦੇ ਜਾਂਦੇ
ਪਿੱਛੋਂ ਵੱਧ ਆਉਂਦੇ?
ਪਿੱਛੋਂ ਮੰਨ ਲਓ ਸਰ ਜੇ ਇੱਥੇ ਸੌ ਬੰਦਾ ਕੰਮ ਕਰ ਰਿਹਾ ਹੈ ਤੇ ਪਿੱਛੋਂ ਢਾਈ ਰੁਪਏ ਨਾਲ ਆ ਰਿਹਾ ਵਾ, ਤੇ ਉਹਨੂੰ ਇੱਕ ਰੁਪਏ ਨਾਲ ਤੇ ਡੇਢ ਰੁਪਏ ਨਾਲ ਤੁਸੀਂ ਲਾ ਲਓ ਦਿੱਤਾ ਜਾ ਰਿਹਾ ਹੈ।
ਹਾਂਜੀ, ਵੱਧ ਆਉਂਦੇ ਪਿੱਛੋਂ। ਉਹਨਾਂ ਨੂੰ ਡੇਢ ਦਾ ਮਿਲਦਾ
ਤੇ ਉਹ ਸਰ ਵੇਖੋ ਸੌ ਬੰਦੇ ਦਾ ਕਿੱਥੇ ਜਾਂਦੇ ਆ। ਤੇ ਉਹ ਸਾਰੇ ਤੇ
ਉਹ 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 ਕਿਹਦੀ ਜੇਬ 'ਚ ਜਾਂਦੇ ਆ?
ਪ੍ਰਧਾਨਾਂ ਦੀ।
ਪ੍ਰਧਾਨਾਂ ਦੇ ਜਾਂਦੇ ਆ। ਛੇ ਪ੍ਰਧਾਨ ਆ, ਉਹ ਚੋਂ ਇੱਕ ਪ੍ਰਧਾਨ ਜੋ ਕਿ ਮਤਲਬ ਜੰਗ ਆ, ਚਾਰਾ ਮੁੰਡਾ ਆ, ਜੇ ਨੌਜਵਾਨ ਆ, ਤੇ ਉਹਨੂੰ ਸਾਰੀ ਸਮਝ ਆ, ਉਹ ਸਾਡੇ ਨਾਲ ਆ, ਸਾਡੇ ਨਾਲ ਮਿਹਨਤ ਦਾ ਕੰਮ ਕਰਦਾ ਪੂਰਾ ਸਾਵਾਂ।
ਸਾਡੇ ਨਾਲ ਹੀ ਖਲੋਤਾ ਆ।
ਤੇ ਅਸੀਂ ਅਸੀਂ ਉਹ ਉਹ ਸਾਡੇ ਨਾਲ ਖਲੋਤਾ ਤੇ ਅਸੀਂ ਵੀ ਸਾਰੇ ਭਰਾ ਦੇ ਨਾਲ ਖਲੋਵਾਂਗੇ। ਕੱਲ ਨੂੰ ਕੋਈ ਵੀ ਉੱਤੇ ਮੰਨ ਲਓ ਐਕਸ਼ਨ ਇੱਥੇ ਆਉਣਾ ਹੀ ਆਉਣਾ ਹੈ। ਮੈਨੂੰ ਪਤਾ ਵੀ ਇਹਦੀ ਕੁਰਸੀ ਅੱਜ ਤੋਂ ਪਰੇ ਆ।
ਆਈਏ ਤੇ ਨਾਲ ਹੀ ਆ ਸਾਰੇ।
ਇਹ ਇਹ ਪੱਕਾ ਵਾ?
ਨਹੀਂ, ਪੱਕਾ ਨਹੀਂ ਹੈ ਜੀ, ਮੇਨ ਪ੍ਰਧਾਨ ਸਾਡਾ।
ਇਹ ਸਰ ਇਹਦੇ ਇਹਦੇ ਹਾਂਜੀ ਪ੍ਰਧਾਨ ਆ ਹੈ ਤੇ ਇੱਕ ਹਾਂਜੀ
ਪੱਕੇ ਵਿਚਾਰੇ ਦੀ ਕੁਰਸੀ ਕਾਹਦੀ?
ਨਹੀਂ, ਪਰ ਕੱਢ ਦੇਣਗੇ ਇਹਨੂੰ ਮੰਨ
ਮਤਲਬ ਇਹ ਤੇ ਉਹ ਜਿੱਦਾਂ ਮਤਲਬ ਸਰ ਕ- ਕਹਿੰਦਾ ਜਿਹੜੇ ਕਹਿੰਦਾ ਢਾਈਆਂ ਰੁਪਈਆਂ ਚ ਰੁਪਈਆ ਖਾਦਾ ਜਾਂਦਾ, ਉਹਦੇ ਚ ਪੱਕਾ ਸੀ ਨਾ, ਉਹਦੇ ਚ ਪੱਕਾ ਸੀ ਤੇ ਉਹਦੇ ਚ ਮਤਲਬ ਹੁਣ ਇਹ ਵੀ ਕੱਚਿਆਂ 'ਚ ਹੀ ਹੋ ਗਿਆ। ਤੇ ਦੂਜੀ ਗੱਲ ਹੋ ਰਿਹਾ ਸਰ ਵੀ ਜੇ ਕੋਈ ਉਹ ਗੱਠਾਂ ਆਉਂਦੀਆਂ, ਉਹਦੇ ਚੋਂ ਵੀ ਮਤਲਬ ਵੀ ਬਹੁਤ ਹੀ ਜ਼ਿਆਦਾ ਲੁਕਾ ਹੋ ਰਿਹਾ
ਸਾਰੇ ਬਸ।
ਕਣਕ ਚੋਰੀ ਵੀ ਹੁੰਦੀ ਹੈ?
ਸਭ।
ਨਹੀਂ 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 ਨਹੀਂ
ਇਹ ਸਰ ਅਸੀਂ ਨਾ ਸਾਡਾ ਕੋਈ ਮੰਨ ਲਓ ਵੀ ਜਿਹੜੇ ਮੈਨੇਜਰ ਸਾਹਿਬ ਆ ਉਹ ਉਹ ਨੇਕ ਬੰਦੇ ਆ, ਉਹਨਾਂ ਦਾ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਆ।
ਉਹ ਨੂੰ ਦੱਸ ਦੇ ਵੀ ਏਦਾਂ ਕਰੋ ਏਦਾਂ, ਉਹਨਾਂ ਰਾਹ ਦਿੰਦਾ ਉਹਨੂੰ।
ਉਹ ਤੇ ਸਾਨੂੰ ਸਗੋਂ ਦੱਸਦੇ ਆ ਵੀ ਤੁਸੀਂ ਆਪਣੀ ਮੇ- ਆ ਇਸ ਤਰੀਕੇ ਨਾਲ ਚੱਲੋ, ਤੁਹਾਡਾ ਮਤਲਬ ਮਿਹਨਤ ਆ ਨਾ ਕਿ ਇਦਾਂ ਮਿਲਦੀ ਆ, ਇੰਨੀ ਮਿਹਨਤ ਆਉਂਦੀ ਆ। ਉਹ ਸਾਨੂੰ ਪੂਰਾ ਮਤਲਬ ਗਾਈਡ ਵਧੀਆ ਕਰਦੇ ਨੇ, ਸਾਡੇ ਵਧੀਆ ਭਰਾ ਨੇ, ਸਾਡਾ ਉਹਨਾਂ ਨਾਲ ਕੋਈ ਸ਼ਿਕਵਾ ਨਹੀਂ ਆ। ਪੂਰੇ ਸਾਡੇ ਮਤਲਬ ਸਾਡੇ ਆਪਣੇ, ਉਹ ਵੀ ਦੂਰ ਦੇ ਨਹੀਂ, ਸਾਡੇ ਆਪਣਾ ਖੂਨ ਆ, ਸਾਡੇ ਪਿਓ ਚਾਚੇ ਆ ਮਤਲਬ, ਪਰ ਸਾਡੇ ਨਾਲ ਪਤਾ ਨਹੀਂ ਕਿਉਂ।
ਸਾਡੇ ਪ੍ਰਧਾਨਾਂ ਨਾਲ ਸ਼ਿਕਵਾ
ਜਾਂ ਹੁਣ ਵੇਖੋ ਮੰਨ ਲਓ ਕੋਈ ਅਸੀਂ ਉਹਨਾਂ ਦੇ ਬਰਖਲਾਫ ਜਾਂ ਕੋਈ ਉਹਨਾਂ ਦੇ ਹੈਪਰ ਥੋੜਾ ਕੋਈ ਮੰਨ ਲਓ ਉਹਨਾਂ ਦੇ ਮਤਲਬ ਅਸੀਂ ਬਰਖਲਾਫ ਚੱਲ ਰਹੇ ਹਾਂ। ਉਹਨਾਂ ਨੂੰ ਸਾਡੇ ਨਾਲ ਮੋਢਾ ਅਹ, ਜੋੜ ਕੇ ਖੜੇ ਹੋਣਾ ਚਾਹੀਦਾ ਵੀ ਚਲੋ ਸਾਡੇ ਆ ਨੌਜਵਾਨ ਸਾਡੇ ਬੱਚੇ ਅੱਗੇ ਲੱਗੇ ਤੇ ਸਾਡੇ ਨਾਲ ਖਲੋਵੋ। ਕੋਈ ਅਸੀਂ ਉਹਨਾਂ ਦੇ ਬਰਖਲਾਫ ਥੋੜਾ ਗੱਲ ਕੋਈ ਵੀ ਕੀਤੀ? ਤੁਸੀਂ ਆਪ ਦੱਸੋ। ਹਾਂ, ਜਿਹੜਾ ਕੋਈ ਹੁੰਦਾ ਆ।
ਹਾਂਜੀ ਅ, ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਹੜਤਾਲ ਕੀਤੀ ਹੈ, ਪੰਜਾਬ ਸਰਕਾਰ ਵਿਰੁੱਧ ਪ੍ਰਦਰਸ਼ਨ ਵੀ ਕੀਤਾ ਰੋਸ, ਤੇ ਕੀ ਮਸਲਾ ਕੀ ਹੈ ਸਰ?
ਇਹ ਮਸਲਾ ਸਾਰੇ ਪੱਕੇ ਹੋਣ ਦਾ ਮੇਨ ਮਸਲਾ ਇਹਨਾਂ ਦਾ ਇਹ ਜੇ। ਤੇ ਬਾਕੀ ਚਲੋ ਜੋ ਗੱਲਾਂ ਨੇ ਵੀਰ ਨੇ ਦੱਸੀਆਂ ਸਾਰੀਆਂ, ਮਤਲਬ ਉਹੋ ਹੀ ਮਤਲਬ ਹੈਗੀਆਂ ਵਾ ਸਹੀ ਬਿਲਕੁਲ।
ਹਰ ਸਾਲ ਹੀ ਇਹਨੂੰ ਸਾਡੇ ਨਾਲ ਏਦਾਂ ਹੁੰਦਾ ਵੀ ਬਹਾਨਾ ਕਰਾ ਦੇਣਾ ਫੇਰ
ਹਰ ਸਾਲ ਇਦਾਂ ਹੀ ਹੁੰਦਾ ਵਾ, ਕੋਈ ਨਾ ਕੋਈ ਬਹਾਨਾ ਲਾ ਕੇ ਜਾਂ ਕੋਈ ਬਾਅਦ ਚ ਫਿਰ ਉੱਦਾਂ ਹੀ ਕਰ ਦਿੰਦੇ ਮਤਲਬ
ਮਤਲਬ ਇਹ ਵੀ ਦੱਸੋ ਨਾ ਜਿਹੜਾ
ਕੰਮ
ਸੀਜ਼ਨ ਲਾ ਕੇ ਚ।
ਮਤਲਬ ਵੀ ਇਹ
ਤੇ
ਸੀਜ਼ਨ ਵਾਲਾ
ਘੁਟਾਲਾ ਕਰਦੇ ਉਹ ਚੋਂ ਤੇ ਮਤਲਬ ਕੁਝ ਨਹੀਂ ਦੇ
ਚਲੋ
ਤੇ ਨਹੀਂ, ਤੁਸੀਂ ਹੁਣ ਤੁਹਾਡੀ ਮੰਗ ਕੀ ਹੈ?
ਰਹੇ।
ਮੰਗ ਸਾਡੀ ਇਹ ਪੱਕੇ ਹੁੰਦੀ ਹੈ ਵੀ ਬਹੁਤ ਚਿਰ ਤੋਂ, ਬਹੁਤ ਦੇਰ ਤੋਂ ਕੰਮ ਕਰਦੇ ਆਏ, ਸਾਰੇ ਬੜੇ ਪੁਰਾਣੇ ਕੰਮ ਕਰਦੇ ਆ ਰਹੇ ਨੇ।
ਸਾਨੂੰ ਹਰ ਸਾਲ ਆਂਦੇ ਤੈਨੂੰ ਅਗਲੇ ਸਾਲ ਪੱਕਿਆਂ ਕਰ ਦਾਂਗੇ, ਹਰ ਸੀਜ਼ਨ ਵਾਲਾ ਤੁਹਾਡੇ
ਚਲੋ।
ਤੁਸੀਂ ਆਪਣੀ ਗੱਲ ਤਾਂ ਤੱਕ ਕਿਸੇ ਤੱਕ ਪਹੁੰਚਾਈ ਆ, ਕਿਸੇ ਅਫਸਰ ਤੱਕ?
ਨਹੀਂ ਜੀ,
ਅਜੇ ਤੱਕ ਨਹੀਂ ਸਰ, ਅਸੀਂ ਤੁਹਾਡੇ ਚੈਨਲ ਰਾਹੀਂ ਪਹੁੰਚਾਉਣ ਲੱਗੇ।
ਚੈਨਲਾਂ ਤੱਕ ਹੀ ਜਾਂਦੀ ਹੈ।
ਕਿਸੇ ਅਫਸਰ ਤੱਕ ਚਿੱਠੀ ਪੱਤਰ ਜਾਂ ਕਿਸੇ
ਸਾਨੂੰ ਕੁਝ ਨਹੀਂ, ਸਾਨੂੰ ਸਾਨੂੰ ਪ੍ਰਧਾਨ ਦੱਸਦੇ ਨਹੀਂ।
ਨਹੀਂ ਨਹੀਂ ਸਰ, ਨਹੀਂ, ਕੋਈ
ਸਰ, ਸਾਨੂੰ ਇੰਨਾ ਪਤਾ ਵੀ ਸਾਨੂੰ ਕੋਈ ਦਸ ਪੰਦਰਾਂ ਸਾਲ ਹੋ ਗਏ ਆ, ਪੰਦਰਾਂ ਸੌ ਰੁਪਏ ਦੇ ਹਿਸਾਬ ਨਾਲ ਅਸੀਂ ਪੈਸਾ ਸੌ ਬੰਦਾ ਨਾ ਜਿਹੜਾ ਉਹ ਪੰਦਰਾਂ ਸੌ ਦੇ ਹਿਸਾਬ ਨਾਲ ਤੁਸੀਂ ਗੁਣਾ ਕਰ ਲਓ ਵੀ ਇਹਨਾਂ ਨੂੰ ਕੋਈ ਦਸ ਦਸ ਵੀਹ ਵੀਹ ਸਾਲ ਪੰਦਰਾਂ ਸੌ ਦੇ ਹਿਸਾਬ ਨਾਲ ਪੈਸੇ ਦਿੰਦੇ ਹੋਗੇ, ਉਹ ਪੈਸੇ ਕਿੱਥੇ ਗਏ? ਜੇ ਜੇ ਤੱਕ ਇਹ ਅੱਗੇ ਕੋਈ ਗਿਆ ਨਹੀਂ। ਜੇ ਉੱਥੇ ਕਾਰਡ ਚਲੋ ਰੀਨਿਊ ਹੁੰਦਾ, ਉਹਦੇ ਪੰਜਾਹ ਰੁਪਏ ਲੱਗਦੇ ਆ ਤੇ ਪੰਦਰਾਂ ਸੌ ਰੁਪਈਆ ਲਿਆ ਜਾਂਦਾ, ਉਹ ਕਦ ਲਈ ਲਿਆ ਜਾਂਦਾ? ਦੂਜੀ ਗੱਲ ਸਾਰੇ, ਜੇ ਕੋਈ ਗਰੀਬ ਆ, ਕੋਈ ਲੇਟ ਆ ਜਾਂਦਾ ਆ, ਜੇ ਕੋਈ ਉਹਦੇ ਨਾਲ ਮਿਸਬਿਹੇਵ ਹੋ ਜਾਂਦੀ ਆ, ਉਹਨੂੰ ਚੱਲ ਸਾਡੀਆਂ ਗਦਾਮਾਂ ਚੋਂ ਬਾਹਰ, ਜਾਂ ਇਹ ਮੇਰੇ ਪਿਓ ਜਾਂ ਉਹ ਮੇ- ਇਹ ਮੇਰੇ ਪਿਓ ਦੀ ਨਹੀਂ ਆ ਜਾਂ ਇਹ ਕਿਸੇ ਪਿਓ ਦੀ ਨਹੀਂ ਆ, ਕਿਸੇ ਦੀ ਨਹੀਂ ਆ ਇਹ ਜਾਇਦਾਦ, ਇਹ ਸਰਕਾਰ ਦੀ ਆ। ਤੇ ਕੋਈ ਇਹ ਕਿ ਕੋਈ ਭਰਾ ਜਾਂ ਕੋਈ ਪ੍ਰਧਾਨ ਕੋਈ ਇਹੋ ਜਿਹਾ ਕੋਈ ਮਿਸਬਿਹੇਵ ਨਾ ਕਰੇ, ਕੋਈ ਵੀਰ ਭਰਾ ਨੂੰ, ਕੋਈ ਇਹ ਨੂੰ ਵੀ ਗੁੱਟੋਂ ਫੜ ਕੇ ਬਾਹਰ ਕੱਢਣ ਦੀ ਕੋਸ਼ਿਸ਼ ਨਾ ਕਰੇ। ਉਹਨੇ ਵੀ ਪੈਸੇ ਦਿੱਤੇ ਆ ਪੰਦਰਾਂ ਪੰਦਰਾਂ ਸੌ ਰੁਪਈਆ, ਤੁਸੀਂ ਆਈ ਵਾਰੀ ਤੇ ਪਹਿਲਾਂ ਪੱਤੀਆਂ ਚੋਂ ਕੱਟ ਦਿੰਦੇ ਜੇ ਵੀ ਆਹ ਤੇਰਾ ਪੰਦਰਾਂ ਸੌ ਕੱਟਿਆ ਗਿਆ ਈ ਬਈ, ਤੇ ਵੱਲ ਲੱਗਦੇ ਉੱਤੇ ਪੰਜਾਹ ਆ। ਕਹਿਤਾ ਪੁੱਠਾ ਵੀ ਪੜਿਆ ਪੜਿਆ ਅਸੀਂ ਤੇ ਸਿੱਧਾ ਹੀ ਪੜਿਆ, ਪਤਾ ਸਾਨੂੰ ਸਾਰਾ, ਅਸੀਂ ਗੱਲ ਨਹੀਂ ਕਰਦੇ ਕਿਉਂਕਿ ਇਹ ਸਾਡਾ ਹੀ ਖੂਨ ਆ। ਤੇ ਪਰ ਹੁਣ ਸਾਨੂੰ ਅੱਕ ਕੇ ਕਰਨੀ ਪਈ ਹੈ ਜਦੋਂ ਸਿਰੋਂ ਪਾਣੀ ਲੰਘ ਜੇ। ਹੁਣ ਤੁਹਾਨੂੰ ਪਤਾ ਆ ਵੀ ਸਾਰੇ ਬੰਨੇ ਜਦੋਂ ਪੰਜਾਬ ਸਰਕਾਰ ਕੋਈ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦੀ ਤੇ ਸਾਡੀਆਂ ਨੂੰ ਵੀ ਕੀਤਾ ਜਾਵੇ।
ਇਹ ਫਿਰ ਪ੍ਰਦਰਸ਼ਨ ਹੁਣ ਤਾਂ ਜਿੰਨਾ ਤੱਕ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਜਾਰੀ ਰਹੂਗਾ?
ਅਸੀਂ ਕਰਾਂਗੇ, ਸਾਡੇ ਨਾਲ ਅਸੀਂ ਭਾਵੇਂ ਇੱਥੇ ਦਸ ਜਣੇ ਬਈਏ, ਅਸੀਂ ਕਰਾਂਗੇ।
ਠੀਕ ਹਾਂਜੀ, ਇਸ ਇਸ ਪਰ ਸਾਹਿਬ, ਇੱਥੇ ਫਤਿਹਗੜ੍ਹ ਚੂੜੀਆਂ ਵੇਅਰ ਬਾਹਰ ਕੱਚੇ ਮੁਲਾਜ਼ਮਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਵੀ ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿੰਦੇ?
ਇਹ ਸਾਰਾ ਇਹ ਜਿਹੜੀ ਬਲ ਲੇਬਰ ਆ ਨਾ, ਇਹ ਵਰਕ ਕਮੇਟੀ ਆ ਇਹਨਾਂ ਦੀ, ਲੇਬਰ ਜਿਹੜੀ ਆ ਵਰਕ ਕਮੇਟੀ ਚ ਆਉਂਦੀ ਆ। ਇਹਨਾਂ ਦਾ ਮਸਲਾ ਅੱਗੇ ਇਹਨਾਂ ਹੜਤਾਲ ਕੀਤੀ, ਪੰਜਾਬ ਸਰਕਾਰ ਨਾਲ ਚੱਲਣ ਡਿਆ ਸੀ ਤੇ ਜੋ ਕਿ ਪਿੱਛੇ ਮਤਲਬ ਕਿ ਪਰਸੋਂ ਹੀ ਇਹ ਹੜਤਾਲ ਜਿਹੜੀ ਆ ਕਾਲ ਆਫ ਹੋਈ ਆ ਇਹਨਾਂ ਦੀ, ਕਿ ਇਹਨਾਂ ਦੇ ਜਿਹੜੇ ਮੇਨ ਪੰਜਾਬ ਦਾ ਪ੍ਰਧਾਨ ਆ, ਉਹਦੀ ਸਰਕਾਰ ਨਾਲ ਉਹ ਗੱਲ ਹੋਈ ਆ, ਉਹਨਾਂ ਨਾਲ ਕੋਈ ਗੱਲਬਾਤ ਤੋਂ ਬਾਅਦ ਹੀ ਫਿਰ ਇਹਨਾਂ ਹੜਤਾਲ ਚੁੱਕੀ ਆ ਜੀ। ਇਹ ਜਿਹੜਾ ਮਸਲਾ ਇਹ ਪੰਜਾਬ ਸਰਕਾਰ ਦਾ ਦੇ ਕਿ ਇਹ ਬੰਦੇ ਹਰ ਸਾਲ ਹੀ ਗੋਦਾਮਾਂ 'ਚ ਕ- ਬਹੁਤ ਗਿਣਤੀ 'ਚ ਕੰਮ ਕਰਦੇ ਆ, ਪਰ ਇਹਦਾ ਜੀ ਜਿਹੜੇ ਪਰਮਾਨੈਂਟ ਕਰਨਾ ਉਹ ਸਰਕਾਰ ਦੇ ਅਧੀਨ ਆ ਜੀ। ਹਾਂਜੀ।